ਭਾਗਾਂ ਵਾਲਾ ਜਿਹੜਾ ਉਹਦਾ ਉੱਥੇ ਜਨਮ ਹੋਇਆ, ਇਹ ਕਹਿੰਦੇ ਪਦਾਰਥ ਪਹਿਲਵਾਨ ਨੂੰ ਆਪਣਾ ਉਸਤਾਦ ਮੰਨਦਾ। ਇਧਰਲੇ ਪਾਸੇ ਗੌਰਵ ਮਾਛੀਵਾੜਾ ਵਾਲਾ, ਕਹਿੰਦੇ ਵੀ ਜਦੋਂ ਰਾਹੋਂ ਜਾਂਦੇ ਆ, ਰਾਹੋਂ ਤੋਂ 19 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਛੀਵਾੜਾ ਪੈਂਦਾ ਹੈ। ਕਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਬਾਦਸ਼ਾਹ ਦੀਆਂ ਗੱਲਾਂ, ਜੰਗਲਾਂ ਦੀਆਂ ਗੱਲਾਂ ਹੋਈਆਂ। ਭੀਮਾ ਪਹਿਲਵਾਨ ਜੀ, ਇਹ ਮੁੰਡਾ ਸ਼ੰਮੀ ਪਹਿਲਵਾਨ ਦਾ ਪੁੱਤਰ ਹੈ, ਸਰਦਾਰ ਦਲਜੀਤ ਸਿੰਘ ਨੂੰ ਆਪਣਾ ਉਸਤਾਦ ਮੰਨਦਾ ਹੈ। ਭਾਵੇਂ ਦੁਨੀਆ ਵਿੱਚ ਨਹੀਂ ਰਿਹਾ, ਉਸਤਾਦਾਂ ਦੀ ਵੱਡੀ ਗੱਲ ਹੁੰਦੀ ਹੈ। ਮਾਪੇ ਜਨਮ ਦਿੰਦੇ, ਕਰਮ ਰੱਬ ਦਿੰਦਾ, ਇੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਦਦ ਸਿੱਖਿਆ ਦੀ ਜਿਹਨੂੰ ਮਿਲ ਜਾਵੇ, ਫਿਰ ਆਣ ਕੇ ਬੰਦਾ ਇਨਸਾਨ ਬਣਦਾ। ਮਿਹਰ ਹੋਵੇ ਜੇ ਰੱਬ ਦੀ ਮਿਹਰ ਦੀ ਨਾ, ਤਦ ਜਾ ਕੇ ਬੰਦਾ ਪਹਿਲਵਾਨ ਬਣਦਾ। ਚੱਕੀ ਮੈਕ ਤੇ ਬੈਤ ਛੇੜ ਦੇ ਕਹਾਣੀ ਨੂੰ।
ਵਾਹ ਜੀ ਵਾਹ, ਸਿਰੇ ਦੇ ਮੁਕਾਬਲੇ ਜਿਹੜੇ ਮੈਦਾਨ ਦੇ ਵਿੱਚ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਸ਼ੁਰੂ ਹੋਏ ਆ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਆ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫੇਰ ਝੰਡੀ ਜਿੱਤ ਹੁੰਦੀ ਏ। ਕਿ ਗਿਆਨਵਾਨ ਦੀ ਸੰਗਤ ਚੰਗੀ, ਤਾਰ ਦੇਵੇ ਵਿਦਵਾਨਾਂ ਨੂੰ। ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਡਿਆ ਜੋ ਉਸਤਾਦ ਕਿਸੇ ਦਾ, ਪਾਵੇ ਵਕਤ ਤੂਫਾਨਾਂ ਨੂੰ। ਅਮਨ ਦਿਓਲ ਵੀ ਕਰੇ ਸਲਾਮਾਂ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਅਮਨ ਦਿਓਲ ਵੀ ਕਰੇ ਸਲਾਮਾਂ
ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਉਹ ਪਸ਼ਮਿੰਦਰ ਹੈ, ਆਲਮਗੀਰ ਦੇ ਵਿੱਚ ਦੋ ਅਖਾੜੇ ਚੱਲਦੇ ਨੇ, ਇੱਕ ਕਹਿੰਦੇ ਸਿਕੰਦਰ ਪਹਿਲਵਾਨ ਦਾ, ਇੱਕ ਮਾਸਟਰ ਅਖਾੜਾ ਚੱਲਦਾ ਮੇਰੇ ਵੀਰੋ। ਆਹ ਕਹਿੰਦੇ ਇੰਡੀਅਨ ਨੇਵੀ ਪਹਿਲਵਾਨ ਹੈ ਮੇਰੇ ਵੀਰੋ, ਕੁਲਵੰਤ ਸਿੰਘ ਦਾ ਪੁੱਤਰ ਕਾਲੇ ਕੈਚ ਦੇ ਵਿੱਚ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਹੈ ਤੇ ਰਵਿੰਦਰ ਪਹਿਲਵਾਨ ਜੀ ਨੂੰ ਆਪਣਾ ਉਸਤਾਦ ਮੰਨਦਾ ਆਲਮਗੀਰ ਵਾਲਾ ਮੇਰੇ ਵੀਰੋ। ਆਲਮਗੀਰ ਜ਼ਿਲ੍ਹਾ ਲੁਧਿਆਣੇ ਨੂੰ ਬਿਲੋਂਗ ਕਰਦਾ ਮੇਰੇ ਵੀਰੋ। ਕਹਿੰਦੇ ਵੀ ਮਾਲਵੇ ਦੇ ਸਭ ਤੋਂ ਵੱਡਾ ਜ਼ੋਨ ਹੈ ਪੰਜਾਬ ਦਾ, ਮਾਝਾ ਮਾਲਵਾ ਤੇ ਦੁਆਬਾ। ਹੈਪੀ ਭਾਜੀ ਜੀ ਸਰ।
ਹੈਲੋ ਹੈਲੋ, ਇੱਕ ਸਨਮਾਨ ਸਾਡੇ ਸੁੱਖਾ ਸਰਪੰਚ ਤੇ ਸਾਡੀ ਬਲਾਕ ਸੰਮਤੀ ਮੈਂਬਰ ਜੇ ਹੈਗੀ ਆ ਤਾਂ ਬੰਦ ਸਰਪੰਚ ਤੇ ਪ੍ਰਦੀਪ ਸ਼ੇਰਪੁਰੀ ਜੀ ਕਿਰਪਾ ਕਰਕੇ ਸਟੇਜ ਤੇ ਆ ਕੇ ਆਪਣਾ ਸਨਮਾਨ ਲੈ ਕੇ ਜਾਣ ਜੀ। ਸਾਡੇ ਸੈਕਟਰੀ ਸਾਹਿਬ ਨਰਿੰਦਰ ਭਾਜੀ।
ਆ ਸੈਕਟਰੀ ਸਾਹਿਬ ਨਰਿੰਦਰ ਭਾਜੀ।
ਸਾਡਾ ਰਾਜਾ ਮੰਗੇ, ਇੱਕ ਮਿੰਟ ਤੂੰ ਪਲੀਜ਼ ਰਾਜੇ ਸਰਪੰਚ ਮੇਰਾ ਵੀਰ ਆਜੋ ਸਾਰੇ ਜਣੇ।
ਜੀ।
ਹੁੰਦਲ ਸਾਹਿਬ, ਜੇ ਕੋਈ ਨਾਂ ਰਹਿ ਗਿਆ ਤਾਂ ਮੇਰਾ ਵੀਰ ਹੈ ਨਾ। ਮਨੋਰੀ ਸਰਪੰਚ ਸਾਡਾ ਸੋਨੀ ਗਿੱਲ ਭਾਜੀ, ਹੈਪੀ ਸ਼ੇਰਪੁਰ ਆਜੋ ਮੇਰਾ ਵੀਰ।
ਹਾਂਜੀ, ਮਾਨ ਸਨਮਾਨ ਨਾਲੋਂ ਨਾਲ, ਕਿਉਂਕਿ ਵੱਡੀਆਂ ਕੁਸ਼ਤੀਆਂ, ਵੱਡੇ ਪਟਕੇ, ਕੁਸ਼ਤੀਆਂ ਆਰ ਪਾਰ ਹੋਣਗੀਆਂ। ਲੈਮਨ ਸਿੰਘ ਜੀ ਆਜੋ। ਹਾਂ, ਕੱਲ ਨੂੰ ਟੰਡੋਵਾਲ ਦਾ ਛਿੰਝ ਮੇਲਾ ਹੋਵੇਗਾ, ਜਿੱਥੇ ਪ੍ਰਿਤਪਾਲ ਫਗਵਾੜਾ ਤੇ Dharminder Kohali ਦੀ ਕੁਸ਼ਤੀ ਹੋਵੇਗੀ। ਬਲਰਾਜ ਬੋਪਾਰਾਏ ਸਾਡੇ ਭਰਾ ਦਾ ਧੰਨਵਾਦ ਹੈ, ਬਲਰਾਜ ਵੀਰ ਦਾ ਧੰਨਵਾਦ ਹੈ।
ਪ੍ਰਦੀਪ ਸਿੰਘ ਜੀ ਤੇ ਸੁੱਖਾ ਸਰਪੰਚ ਹੋਣਾ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦੇ ਆ। ਸੁੱਖਾ ਸਰਪੰਚ, ਆਓ ਸਾਹਮਣੇ ਕੁਸ਼ਤੀ ਦੀ ਗੱਲ ਛੇੜੀਏ। ਆ ਕੁਸ਼ਤੀ ਆਰ ਪਾਰ ਲੈਣੀ ਹੈ ਮੇਰੇ ਵੀਰੋ। ਕਹਿੰਦੇ ਵੀ ਆ ਗੌਰਵ ਹੈ ਮੇਰੇ ਵੀਰੋ, ਇਹ ਮੁੰਡਾ ਉਹ ਪਹਿਲਵਾਨ ਹੈ ਦੁਨੀਆ ਦਾ ਮੇਰੇ ਵੀਰੋ, ਜਿੰਨੇ ਕਦੇ ਪੁੱਛਿਆ ਨਹੀਂ ਮੇਰੀ ਕੁਸ਼ਤੀ ਕਿਹਦੇ ਨਾਲ ਹੋਵੇਗੀ। ਇਹ ਕਹਿੰਦਾ ਜਿਹਦੇ ਨਾਲ ਦਿਲ ਚਾਹੁੰਦਾ ਉਹਦੇ ਨਾਲ ਕਰਵਾ ਦਿਓ, ਤੇ ਜੇ ਤਰੀਕ ਫੜ ਲਈ ਤੇ ਇਹ ਮੁੰਡਾ ਪਹੁੰਚ ਜਾਂਦਾ ਹੈ। ਕਹਿੰਦੇ ਵੀ ਵੱਡੀਆਂ ਗੱਲਾਂ ਹੋਈਆਂ ਗੌਰਵ ਮਾਛੀਵਾੜੇ ਵਾਲੇ ਦੀਆਂ। ਇਨਸਾਨ ਵੱਡਾ ਹੁੰਦਾ ਹੈ ਤਾਂ ਬਚਪਨ ਭੁੱਲ ਜਾਂਦਾ ਹੈ, ਵਿਆਹ ਜਦੋਂ ਹੁੰਦਾ ਹੈ ਤੇ ਮਾਂ ਬਾਪ ਭੁੱਲ ਜਾਂਦਾ ਹੈ, ਬੱਚੇ ਜਦੋਂ ਹੁੰਦੇ ਹੈ ਫਿਰ ਬੰਦਾ ਭਰਾਵਾਂ ਨੂੰ ਭੁੱਲ ਜਾਂਦਾ ਹੈ, ਜਦੋਂ ਬੰਦਾ ਅਮੀਰ ਹੋ ਜਾਂਦਾ ਤੇ ਫਿਰ ਗਰੀਬਾਂ ਨੂੰ ਭੁੱਲ ਜਾਂਦਾ ਹੈ, ਤੇ ਕਹਿੰਦੇ ਫਿਰ ਜਦੋਂ ਬੰਦਾ ਬੁੜਾ ਹੋ ਜਾਂਦਾ ਫਿਰ ਸਾਰਾ ਕਹਿੰਦੇ ਚੇਤਾ ਆਉਂਦਾ ਹੈ ਆਪਣੀ ਜ਼ਿੰਦਗੀ ਦੀ ਕੱਲੀ ਕੱਲੀ ਗੱਲ ਦਾ, ਸਮੇਂ ਦੀ ਗੱਲ ਦਾ, ਲਿਆਕਤ ਦੀ ਗੱਲ ਦਾ। ਇਹ ਨੂਰ ਮਹਿਲੀਆ ਫਿਰ ਬੰਦੇ ਨੂੰ ਚੇਤਾ ਆਉਂਦਾ ਹੈ, ਫਿਰ ਬੰਦੇ ਨੂੰ ਚੇਤਾ ਆਉਂਦਾ ਹੈ।
ਸ਼ਾਬਾਸ਼ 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 ਮੱਲੋ, ਮਾਰੋ ਹੱਲਾ। ਕਹਿੰਦਾ ਕਦੇ ਮਾਰੇ ਢਾਕ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾਈ, ਮਿਹਰ ਦੀ ਨਾ ਜੇ ਰੱਬ ਦੀ ਹੋਵੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨ ਅਖਵਾਉਂਦਾ ਈ। ਆ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਜੀ, ਉਹਨਾਂ ਦੇ ਸੁਪੁੱਤਰ ਮਜੀਦਾ ਪਹਿਲਵਾਨ ਜੀ ਪੁੱਜੇ ਆ, ਬੜੇ ਵਧੀਆ ਆ ਰਾਈਟਰ ਨੇ, ਕਲਮ ਦੇ ਧਨੀ ਆ।
ਹਾਂ
ਨਾਲ ਗੋਪੀ ਸਾਡਾ ਭਰਾ ਬੈਠਿਆ ਹੈ, ਗੋਪੀ ਲਖਨ, ਉਹ ਵੀ ਬੜੇ ਵਧੀਆ ਰਾਈਟਰ ਹੈ, ਬੜੇ ਵਧੀਆ ਸ਼ੇਅਰ ਜਿਹੜੇ ਕੁਸ਼ਤੀ ਤੇ ਲਿਖਦੇ ਆ, ਪਹਿਲਵਾਨੀ ਤੇ ਲਿਖਦੇ ਆ, ਵੱਡਾ ਧੰਨਵਾਦ ਕਰਦੇ ਆ। ਪਰ ਇਧਰ ਚੱਲਦੇ ਹੋਏ ਮਲਯੁੱਧ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਹੈ।
Hello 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 ਹੈਲੋ ਹੈਲੋ, ਮੇਰਾ ਵੀਰ ਕੁਲਦੀਪ ਬਲੱਗਣ ਜਿੱਥੇ ਵੀ ਮੇਰੀ ਆਵਾਜ਼ ਸੁਣਦਾ ਹੋਵੇ, ਸਨਮਾਨ ਉਹਨਾਂ ਦਾ ਮੇਰੇ ਵੀਰ ਦਾ ਰਹਿ ਗਿਆ। ਬਲੱਗਣ ਕੈਟਰਿੰਗ ਤੋਂ ਕੁਲਦੀਪ ਬਲੱਗਣ।
ਹਾਂਜੀ, ਆ ਬਹੁਤ ਧੰਨਵਾਦ ਹੈ, ਨਾਲ ਮਾਨ ਸਨਮਾਨ ਹੋ ਰਹੇ ਨੇ। ਉਹ ਕਹਿੰਦੇ ਮਾਛੀਵਾੜੇ ਗੌਰਵ ਦੇ ਰਿਕਾਰਡ ਵੱਖਰੇ ਆ, ਖੁੱਲਾ ਸਮਾਂ ਮੱਲ ਘੁਲੇ ਨੇ ਵੀ ਕਹਿੰਦੇ ਕੋਈ ਟੱਕਰੇ, ਝੋਟੇ ਜਿੰਨੀ ਜਾਨ ਵੱਡਾ ਮੱਲ ਮਿੱਤਰੋ, ਲੱਖਣ ਦਾ ਗੋਪੀ ਸੱਚੀ ਗੱਲ ਮਿੱਤਰੋ, ਲਿਖੇ ਲੱਖਣ ਦਾ ਗੋਪੀ, ਕਹਿੰਦੇ ਗੱਲ ਸੱਚ ਮਿੱਤਰੋ, ਮਾਛੀਵਾੜੇ ਦਾ ਨਾਮ ਰਿਹਾ ਪੂਰਾ। ਚੱਲ ਮਿੱਤਰੋ, ਉਹ ਗੌਰਵ ਦਾ ਨਾਮ ਹੈ। ਉਧਰ ਪੁਸ਼ਪਿੰਦਰ, ਉਹ ਬੱਲੇ ਬੱਲੇ ਹੋਈ ਹੈ। ਉਧਰ ਗੱਲ ਹੋਵੇਗੀ ਹਮੇਸ਼ ਮਤਰਾ ਪਹਿਲਵਾਨ, ਕਹਿੰਦੇ ਯਾਰੋ ਮਥਰੇ ਦਾ ਬੜਾ ਮਸ਼ਹੂਰ ਮੱਲ ਏ, ਕਹਿੰਦੇ ਮਥਰੇ ਦਾ ਪਹਿਲਵਾਨ ਘੁਲਣ ਦਾ ਵੱਖਰਾ ਸਟਾਈਲ ਹੈ। ਗੱਜ ਜਿੰਨੀ ਚੌੜੀ ਛਾਤੀ, ਬਾਹਾਂ 'ਚ ਤੂਫਾਨ ਹੈ, ਮਥਰੇ ਵਾਲੇ ਵਿੱਚ ਯਾਰੋ ਝੋਟੇ ਜਿੰਨੀ ਜਾਨ ਹੈ, ਮਥਰੇ ਵਾਲੇ ਦੇ ਵਿੱਚ ਯਾਰੋ ਗੋਪੀ ਝੋਟੇ ਜਿੰਨੀ ਜਾਨ ਹੈ। ਇਹ ਗੋਪੀ ਭਰਾ ਦੀਆਂ ਕਲਮਾਂ ਲਿਖੀਆਂ।
ਇੱਕ ਮਿੰਟ।
ਵਾਹ ਜੀ ਵਾਹ। ਉਧਰ ਚੱਲਦੇ ਹੋਏ ਮਲਯੁੱਧ ਸਿਰੇ ਦੇ ਆ ਮੈਦਾਨ ਦੇ ਵਿੱਚ।
ਹੈਲੋ ਹੈਲੋ, ਲਾਲੀ ਸਰਪੰਚ ਗਿੱਦੜਪਿੰਡੀ ਤੋਂ ਉਹ ਛਿੰਝ ਕਮੇਟੀ ਨੂੰ 1000 ਰੁਪਈਆ ਦਾਨ ਕਰ ਰਹੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜੀ। ਹੁਣ ਅਸੀਂ ਵਿਸ਼ੇਸ਼ ਸਨਮਾਨ ਦੇਣੇ ਆ ਜਿਨ੍ਹਾਂ ਨੇ 10,000 ਜਾਂ ਉਸ ਤੋਂ ਵੱਧ ਜਿਹੜੀ ਆਮਦਨ ਦਿੱਤੀ ਆ, ਜੋ ਉਹਨਾਂ ਵਿੱਚ ਮੈਂ ਬੋਲਣ ਲੱਗਾ ਜੀ। Manjeet Singh Australia son of Surinder Singh, Fakir Singh son of Jwala Singh, ਇਹ ਜਾਂ ਇਹਨਾਂ ਦਾ ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ ਤਾਂ ਸਟੇਜ ਦੇ ਲਾਗੇ ਆ ਜਾਓ। ਸਾਬੀ ਸਿੰਘ ਬੋਪਾ ਰਾਏ, ਗੁਰਬਖਸ਼ ਕੌਰ, ਸੁਰਿੰਦਰ ਕੌਰ ਪੁੱਤਰੀਆਂ ਮਹਿੰਦਰ ਸਿੰਘ, ਕਰਨੈਲ ਸਿੰਘ ਬੋਪਾ ਰਾਏ, ਪਰਮਜੀਤ ਸਿੰਘ ਸਾਬਕਾ ਸਰਪੰਚ, ਝਲਮਨ ਸਿੰਘ ਜੀ ਕਾਮਰੇਡ ਸਾਹਿਬ, ਉਹਨਾਂ ਦੇ ਪਰਿਵਾਰ ਚੋਂ ਕੋਈ ਮੈਂਬਰ ਹੋਵੇ, ਮਾਸਟਰ ਨਿਰਮਲ ਸਿੰਘ ਘਾਰੂ, ਜਗੀਰ ਸਿੰਘ ਬੋਪਾ ਰਾਏ, ਗੁਰਮੀਤ ਸਿੰਘ ਬੋਪਾ ਰਾਏ, ਮੰਗਲ ਸਿੰਘ ਢਿੱਲੋਂ, ਜੁਝਾਰ ਸਿੰਘ ਮੰਗੀ, ਸੁਖਦੇਵ ਸਿੰਘ ਬਲੱਗਣ, ਸੁਰਜੀਤ ਸਿੰਘ son of Channan Singh, Satnam Singh son of Channan Singh, Jagtar Singh Jaggi, Manpreet Singh son of Nirmal Singh Ghugga, Jaspal Singh Bagri, Mahinder Singh Bhinda. ਇਹਨਾਂ ਪਰਿਵਾਰਾਂ ਵਿੱਚੋਂ ਜਿਹੜੇ ਵੀ ਮੈਂਬਰ ਆ ਇੱਥੇ ਪਲੀਜ਼ ਸਟੇਜ ਦੇ ਲਾਗੇ ਆ ਜਾਓ, ਕਿਉਂਕਿ ਸਮਾਂ ਬਹੁਤ ਘੱਟ ਆ ਆਪਣੇ ਕੋਲ। ਆਪਾਂ
ਹਾਂ, ਸਾਡੇ ਨੰਬਰਦਾਰ ਸਾਹਿਬ ਜੀ ਸਰਦਾਰ ਕੁਲਜਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕੁਲਰਾਜ ਸਿੰਘ ਜੀ ਨੰਬਰਦਾਰ ਸਾਹਿਬ ਆਪ ਮਾਨ ਸਨਮਾਨ ਜਿਹੜਾ ਪ੍ਰਾਪਤ ਕਰ ਲੈਣੇ।
ਵਾਹ ਜੀ ਵਾਹ, ਉਧਰ ਦੋ ਮੁਕਾਬਲੇ ਜਿਹੜੇ ਸਿਰੇ ਤੇ ਚੱਲਦੇ ਆ। ਕਹਿੰਦਾ ਡਿੱਗਿਆ ਨਹੀਂ ਥੱਲੇ, ਬੜਾ ਜ਼ੋਰ ਲਾ ਲਿਆ, ਆਪਣੇ ਬਗਾਨਿਆਂ ਨੇ ਹੋਰ ਲਾ ਲਿਆ। ਉਹ ਦਿਲ ਮੇਰਾ ਸਾਫ਼ ਕਿੰਨਾ ਪੜ ਨਹੀਂ ਸਕੇ, ਜੱਟ ਦੀ ਚੜ੍ਹਾਈ ਨਾਲ ਜਰ ਨਹੀਂ ਸਕੇ। ਕਿ ਦੋ ਵਾਰ ਕਰ ਲਈਏ ਪਿੱਛੇ ਵੱਲ ਨੂੰ, ਲੱਗਦੇ ਨਹੀਂ ਮੂੰਹ ਕਦੇ ਬੰਦੇ ਦੱਲੇ ਦੇ। ਉਹ ਤਾਂ ਗੱਲ ਵੱਖਰੀ ਕਿ ਚੁੱਪ ਰਹਿੰਦੇ ਆ, ਅੰਦਰ ਤਾਂ ਭੇਤੀ ਅਸੀਂ ਕੱਲੇ ਕੱਲੇ ਦੇ। ਆਹ ਗੱਲ ਵੱਖਰੀ ਕਿ ਚੁੱਪ ਰਹਿੰਦੇ ਆ, ਅੰਦਰ ਤਾਂ ਭੇਤੀ ਅਸੀਂ ਕੱਲੇ ਕੱਲੇ ਦੇ।
ਹਾਂ, ਕੱਲੇ ਕੱਲੇ ਆ ਗੱਲਾਂ ਟਿਕਾਣੇ ਦੀਆਂ ਮੈਂ ਸਾਹਮਣੇ ਲਾਤੀਆਂ।
ਹੈਲੋ ਭਾਰੇਕੇ ਪਰਿਵਾਰ ਦੇ ਵਿੱਚੋਂ ਜਿਹੜਾ ਵੀ ਮੈਂਬਰ ਹੋਵੇ ਉਹ ਇੱਥੇ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਸਕਦਾ।
ਜੀ।
ਸਰਦਾਰ ਬਲਵੀਰ ਸਿੰਘ ਜੀ ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈਣ, ਜਿਨ੍ਹਾਂ ਨੇ ਪਟਕੇ ਵਾਸਤੇ ਪੈਸੇ ਦਿੱਤੇ ਆ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸਪੈਸ਼ਲ ਤੌਰ ਤੇ ਲੈਂਬਰ ਭਲਵਾਨ ਜੀ ਦਾ, ਮੰਗਾ ਜਿਹੜਾ ਅਨਾਉਂਸਰ ਆ ਤਕਰੀਬਨ 20-25 ਸਾਲ ਤੋਂ ਸਾਡੇ ਕੋਲ ਆ ਰਿਹਾ, ਸ਼ੇਰੂ ਬੈਂਸ, ਇਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਛਿੰਝ ਕਮੇਟੀ ਦੀ ਰੌਣਕ ਨੂੰ ਚਾਰ ਚੰਦ ਲਾਏ ਆ ਜੀ।
ਹਾਂਜੀ, ਆ ਸ਼ਰੀਫ ਤੇ ਜਗਰੂਪ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ, ਜਿਹੜੇ ਸ਼ਰੀਫ ਤੇ ਜਗਰੂਪ। ਹਾਂ,
ਉਹ ਬਲੱਗਣ ਪਰਿਵਾਰ ਚੋਂ ਜਿਹੜਾ ਵੀ ਮੈਂਬਰ ਹੋਵੇ ਸਟੇਜ ਤੇ ਪਹੁੰਚੇ, ਬਲੱਗਣ ਪਰਿਵਾਰ ਚੋਂ।
ਸਾਡੇ ਮੇਨ ਬੁਲਾਰੇ ਨੂੰ ਬੇਨਤੀ ਹੈ ਵੀ ਕੁਝ ਮਾਨ ਸਨਮਾਨ ਨਾਲ ਜਲਦੀ ਦੇ ਨਾਲ ਕਰਾਂਗੇ। ਠੰਡ ਜਿਹੜੀ ਉਤਰਦੀ ਹੁੰਦੀ ਹੈ, ਕਿਉਂਕਿ ਭਲਵਾਨਾਂ ਨੂੰ ਆਪਾਂ ਗਰਮ ਜ਼ਰੂਰ ਕਰਾਂਗੇ। ਬੇਨਤੀ ਹੈ ਵੀ ਆਪਾਂ ਕੁਸ਼ਤੀਆਂ ਆਰ ਪਾਰ ਲਵਾਂਗੇ ਜੀ। ਅਗਲੀ ਗੱਲ
ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਮਾਰੋ ਹੱਲਾ, ਲਿਆਓ ਤੇਜ਼ੀ ਕੁਸ਼ਤੀ ਦੇ ਵਿੱਚ, ਲਾਓ ਜ਼ੋਰ, ਲਾਓ ਦਾਅ ਵਿੱਚ ਗੌਰਵ, ਗੌਰਵ ਤੇ ਧਰਮਿੰਦਰ, ਉਮੇਸ਼ ਤੇ ਪੁਸ਼ਪਿੰਦਰ, ਕਰੋ ਫੈਸਲੇ ਕੁਸ਼ਤੀਆਂ ਦੇ ਮੱਲੋ।
ਹਾਂਜੀ, ਓ ਉਧਰਲੇ ਪਾਸੇ ਆ ਮਥਰੇ ਵਾਲੇ ਨੇ ਬੱਲੇ ਬੱਲੇ ਕਰਾਤੀ ਹੈ। ਤਾੜੀ ਮਾਰੋ ਯਾਰ, ਜੇ ਸਵਾਦ ਉਹਨਾਂ ਨੂੰ ਸੌ ਆ ਜਿਹੜਾ ਤਾੜੀ ਨਾ ਮਾਰੇ ਯਾਰ, ਮਾੜੇ ਮਾਰੋ ਯਾਰ। ਦਰਸ਼ਕ ਵੀਰਾਂ ਦੇ ਨਾਲ ਕੁਸ਼ਤੀਆਂ ਦਾ ਕਹਿੰਦੇ ਵੀ ਪਿੜ ਵੱਜਦਾ ਔਰ ਸਖੀ ਸੁਲਤਾਨ ਦਾ ਢੋਲ ਵੱਜਦਾ, ਉਹ ਬਾਹਰ ਖੜੇ ਦਾ ਮਜੀਦੇ ਫਿਰ ਪੂਰਾ ਜ਼ੋਰ ਲੱਗਦਾ ਹੈ, ਪੂਰਾ ਜ਼ੋਰ ਲੱਗਦਾ ਹੈ। ਨਾਲ ਹੀ ਮੈਂ ਬੇਨਤੀ ਕਰਾਂ 31,000 ਦੀ ਕੁਸ਼ਤੀ ਜਗਰੂਪ ਤੇ ਸ਼ਰੀਫ ਅਲੀ ਖਾੜਾ ਨਵਾਂ ਪਿੰਡ ਕਾਲੀਆਂ, ਉਹ 31,000 ਰੁਪਏ ਦੇ ਮਾਨ ਸਨਮਾਨ ਜਿਹੜੀ ਕੁਸ਼ਤੀ ਬਰਾਬਰ ਰਹੀ ਹੈ ਉਹ ਪੈਸੇ ਪ੍ਰਾਪਤ ਕਰ ਲੈਣ। ਇੱਧਰ ਮਥਰੇ ਵਾਲੇ ਦੇ ਸਿਰੇ ਲੰਮੀ ਪਾਰੀ ਦਾ ਮੱਲ ਪੰਮਾ ਪਹਿਲਵਾਨ, ਰੂਪਲ ਖੰਨੇ ਵਾਲਾ ਨਿਰਾ ਹੀ ਤੂਫਾਨ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹਾਲ ਹੈ। ਜੱਸੇ ਪੱਟੀ ਦੀਆਂ ਹੁਣ ਕਰ ਕਰ ਗੱਲਾਂ ਏ, ਸਾਬਾ ਕਹਾਲੀ ਵੀ ਮੱਲ ਪੂਰਾ ਚੋਟੀ ਦਾ, ਉਹ ਡੂਮ ਛੇੜੀ ਕਮਲ ਨਹੀਂ ਕਿਸੇ ਤੋਂ ਰੋਕੀਦਾ। ਮਾਛੀਵਾੜੇ ਵਾਲਾ ਵੀ ਗੌਰਵ ਦੰਗਲਾਂ 'ਚ ਹਿੱਟ ਹੈ। ਇੱਧਰ ਕਹਿੰਦੇ ਮਥਰੇ ਵਾਲਾ ਧਰਮਿੰਦਰ ਹੁਣ ਯਾਰ ਪੂਰਾ ਫਿੱਟ ਹੈ। ਇੱਧਰ ਮਥਰੇ ਵਾਲਾ ਤੇ ਧਰਮਿੰਦਰ ਯਾਰ ਹੁਣ ਪੂਰਾ ਫਿੱਟ ਹੈ। ਗੱਲਾਂ ਫਿੱਟ ਦੀਆਂ ਹੋਣਗੀਆਂ ਤੇ ਬੋਲ ਬਹਿਸ ਵੀਰ ਦੇ ਹੋਣਗੇ।
ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼ ਮੱਲੋ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ। ਓ ਹੋ ਹੋ, ਆ ਕੌਣ ਜਿੱਤਿਆ?
ਏ ਉਮੇਸ਼ ਮਥਰੇ ਵਾਲਾ, ਮਥਰੇ ਵਾਲਾ।
ਉਮੇਸ਼ ਅਖਾੜਾ ਲੀਲੂ ਪਹਿਲਵਾਨ ਦਾ ਲਾਡਪੁਰ ਹਰਿਆਣਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ ਹੈ।
ਬਈ ਤਾੜੀ ਨਹੀਂ ਵੱਜੀ, ਬੁਲਾਰਿਆਂ ਦੇ ਜ਼ੋਰ ਲੱਗੇ, ਪਰ ਉਹਨੂੰ ਸੌ ਯਾਰ ਅੱਜ ਤੰਦਰੁਸਤੀ ਵਾਸਤੇ ਆਪਣੇ ਜੀਆਂ ਦੀ ਤੰਦਰੁਸਤੀ ਲਈ ਤਾੜੀ ਮਾਰ ਦਿਓ ਇੱਕ। ਭਾਜੀ ਉਹ ਮਥਰੇ ਵਾਲੇ ਨੇ ਬੱਲੇ ਬੱਲੇ ਕਰਾਤੀ ਹੈ। ਕਹਿੰਦੇ ਮਥਰੇ ਦੇ ਪੇੜੇ ਬੜੇ ਮਸ਼ਹੂਰ ਆ, ਮਥਰੇ ਦੇ ਬਸ ਪੇੜੇ ਬੜੇ ਮਸ਼ਹੂਰ ਆ। ਚੱਕ ਕੇ ਰੱਖ, ਚੱਕ।
ਸ਼ਾਬਾਸ਼ ਸ਼ਾਬਾਸ਼ Dharminder Kohali ਤੇ Gaurav Machhiwara। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਰੀਆਂ ਨਹੀਂ ਪੈਰ ਧਰੀਦਾ, ਹੁੰਦੇ ਨੇ ਬੇਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ
ਸਾਡੇ ਬਾਰੇ ਦਿਲ 'ਚ ਰੱਖੀਂ ਨਾ ਭੁਲੇਖਾ,
ਔਰ ਰੋਲ ਦਿੱਤੇ ਇੱਥੇ ਅਸੀਂ
ਖਰੇ ਤੋਂ ਖਰੇ। ਕਿ ਸਾਡੇ ਬਾਰੇ ਦਿਲ 'ਚ ਰੱਖੀਂ ਨਾ ਭੁਲੇਖਾ, ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ।
ਹੋ ਮਾਝਾ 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 ਦੇਖ ਕਰਦੀ ਰਕਾਨ, ਮਾਝਾ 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 ਦੇਖ ਕਰਦੀ ਰਕਾਨ। ਹੋ ਮਾਝੇ ਪਿੰਡੋਂ ਆ ਕੇ ਦੇਖ ਉੱਠਿਆ ਤੂਫਾਨ, ਮਾਝੇ ਪਿੰਡੋਂ ਆ ਕੇ ਦੇਖ ਉੱਠਿਆ ਤੂਫਾਨ। ਸ਼ੇਰ ਵਾਂਗੂ ਰਹਿੰਦਾ ਇਹ ਬੀਬਾ ਬੁੱਕਦਾ, ਸ਼ੇਰ ਵਾਂਗੂ ਰਹਿੰਦਾ ਇਹ ਬੀਬਾ ਬੁੱਕਦਾ। ਇਹਦੇ ਮੂਹਰੇ ਸਾਰੇ ਜਾਣ ਜੇ ਟੁੱਟਕਦਾ, ਇਹਦੇ ਮੂਹਰੇ ਸਾਰੇ ਜਾਣ ਜਿਵੇਂ ਟੁੱਕਦਾ।
ਹੈਲੋ ਚਾਚਾ ਲਖਵੀਰ ਸਿੰਘ ਜੀ,
ਪ੍ਰਤਾਪ ਤੇ ਹਰਜੀਤ ਚਾਲ, ਉਹ ਹਰਜੀਤ ਚਾਲ ਨੂਰਮਹਿਲ ਆਪਣਾ ਮਾਨ ਸਨਮਾਨ ਪ੍ਰਾਪਤ ਕਰੇ।
ਹੈਲੋ
ਹਰਜੀਤ ਮੇਰਾ ਚਾਲ ਨੂਰਮਹਿਲ ਆ।
ਲਖਵੀਰ ਸਿੰਘ ਚਾਚਾ ਜੀ, ਇਹ ਸਾਬੀ ਹੁਣਾਂ ਦਾ ਸਨਮਾਨ ਕਰਨਾ, ਕਿਰਪਾ ਕਰਕੇ ਤੁਸੀਂ ਆ ਕੇ ਲੈ ਜਾਓ। ਹਾਂ ਕੋਈ ਨਹੀਂ, ਐਂ ਦੀ ਆ ਜਾਓ ਭਾਜੀ, ਤੁਸੀਂ ਹੁਣ ਥੋੜੇ ਸਿਆਣੇ ਹੋਏ, ਮੇਰੇ ਵਾਂਗੂ ਛਾਲ ਨਹੀਂ ਮਾਰਨੀ।
ਹਾਂਜੀ, ਸ਼ਰੀਫ ਤੇ ਸਰਬਣ ਛੇਰੋ 2 ਨੰਬਰ ਦਾ ਪਟਕਾ ਕੱਲ ਨੂੰ ਟੰਡੋਵਾਲ ਦੇ ਵਿੱਚ ਹੋਵੇਗਾ। 1 ਨੰਬਰ ਦੀ ਕੁਸ਼ਤੀ Dharminder Kohali, ਪ੍ਰਿਤਪਾਲ ਫਗਵਾੜਾ। ਖੇਡ ਦੇ ਮੈਦਾਨ ਵਿੱਚ ਚੱਲਦੀ ਹੋਈ ਕੁਸ਼ਤੀ ਹੈ। ਆਓ ਕਹਿੰਦੇ ਸਾਹਮਣੇ ਐਨ ਕਹਿੰਦੇ ਵੱਡੀ ਤਗੜੀ ਟੱਕਰ ਹੈ। ਅੱਜ ਦੇ ਕੁਸ਼ਤੀ ਲਾਸਟ ਕੁਸ਼ਤੀ ਹੈ। ਫਾਈਨਲ ਮੁਕਾਬਲਾ ਕੱਲ ਨੂੰ 6 ਤਰੀਕ ਹੈ। ਕੱਲ ਨੂੰ ਗੱਲਾਂ ਟੰਡੋਵਾਲ ਮੇਲੇ ਦੀਆਂ ਹੋਣਗੀਆਂ। ਸੱਦੇ ਹੋਏ ਪਹਿਲਵਾਨਾਂ ਦੀਆਂ ਹੀ ਕੁਸ਼ਤੀਆਂ ਕਰਵਾਈਆਂ ਜਾਣੀਆਂ, ਇਹ ਨੋਟ ਕਰਦੇ ਜਾਇਓ ਜੀ। ਤੇ ਹੋਰ ਕਿਸੇ ਦੀ ਕੋਈ ਕੁਸ਼ਤੀ ਕੋਈ ਮਾਨ ਸਨਮਾਨੀ ਹੋਵੇਗਾ ਸ਼ਾਹਕੋਟ, ਸ਼ਾਹਕੋਟ ਦੇ ਨਾਲ ਪਿੰਡ ਟੰਡੋਵਾਲ। ਜਦੋਂ ਸੁਰਿੰਦਰ ਸਿੰਘ ਜੀ ਚੱਠਾ ਸਾਹਿਬ ਕਹਿੰਦੇ ਵੀ ਆਓ ਜਾਣਕਾਰੀਆਂ ਦੇ ਰਹੇ ਨੇ ਸਾਡੇ ਲੈਂਬਰ ਸਿੰਘ ਜੀ, ਸਾਰੇ ਭਰਾਵਾਂ ਦਾ ਧੰਨਵਾਦ। ਤੇ ਚੱਕੋ ਬੈਂਸੀ, ਛੇੜ ਦੋ ਕਹਾਣੀ ਨੂੰ।
ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ। ਕਹਿੰਦਾ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਣੇ ਕਿਹੜਾ ਸਿਖਾਲੇ, ਔਰ ਨਾਲ ਬਗਾਨੇ ਭਿੜਨਾ ਹੋਵੇ, ਚਾਹੀਦਾ ਬੰਦਾ ਦਲੇਰ ਜਿਹਾ, ਜੇ ਕਰਨੀ ਹੋਵੇ ਕੁਸ਼ਤੀ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਸ਼ੇਰ ਜਿਹਾ, ਬੱਬਰ ਸ਼ੇਰ ਜਿਹਾ, ਗੱਲ ਟਿਕਾਣੇ ਲੱਗਦੀ ਹੈ। ਜੇ ਉਹ ਕਹਿੰਦੇ ਕਰਨੀ ਹੋਵੇ ਭਲਵਾਨੀ, ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਕਹਿੰਦੇ ਜੱਟ ਖੇਤ ਚੋਂ, ਬੱਚਾ ਰੇਤ ਚੋਂ, ਮੱਝ ਛੱਪੜ ਚੋਂ, ਫਕੀਰ ਛੱਪਰ ਚੋਂ, ਸ਼ਰਾਬੀ ਠੇਕੇ ਤੋਂ, ਜਨਾਨੀ ਪੇਕੇ ਤੋਂ, ਨੇਤਾ ਕੁਰਸੀ ਤੋਂ, ਅਮਲੀ ਸੁਸਤੀ ਤੋਂ, ਵੇਲੜ ਫੇਸਬੁੱਕ ਤੋਂ ਕੱਢਣੇ ਬੜੇ ਔਖੇ ਆ। ਕਿ ਵੇਲੜ ਫੇਸਬੁੱਕ ਤੋਂ ਕੱਢਣੇ ਬੜੇ ਔਖੇ, ਵੇਲੜ ਫੇਸਬੁੱਕ ਤੋਂ ਕੱਢਣੇ ਬੜੇ ਔਖੇ ਆ।
ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਹਿੰਦਾ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹੜਦੀਆਂ, ਓਏ ਹੋਏ ਹੋਏ ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ, ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵੇਖ ਲਾ ਮੁੱਲ ਮਿਹਨਤਾਂ ਲਾਈਆਂ ਦਾ।
ਹਾਂ
ਅੱਜ ਲਾਈਆਂ ਮਿਹਨਤਾਂ ਖਾਧੀਆਂ ਖੁਰਾਕਾਂ ਦੇ ਮੁੱਲ ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਮੋੜੇ ਜਾ ਰਹੇ ਆ।
ਹਾਂ, ਅੱਜ ਕਹਿੰਦੇ ਸਿਰੇ ਦੀਆਂ ਗੱਲਾਂ ਹੋਣੀਆਂ। ਗੌਰਵ ਮਾਛੀਵਾੜੇ ਵਾਲਾ ਇੱਕ ਪਾਸੇ ਦੁਆਬੇ ਵਾਲਾ ਮੱਲ, ਦੂਜੇ ਪਾਸੇ ਮਾਝੇ ਵਾਲਾ। ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਉੱਥੋਂ ਦੇ ਜੱਟ ਭੈੜੇ ਸੁਣੀ ਦੇ, ਊਠਾਂ ਨੂੰ ਪਾਉਂਦੇ ਖਲਵੇ, ਖਲ ਤਾਂ ਮੇਥੋਂ ਕੁੱਟ ਨਹੀਂ ਹੋਣੀ, ਉਹ ਗੁੱਤੋਂ ਲੈਂਦੇ ਫੜਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲਾ ਕਰਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲਾ ਕਰਵੇ। ਚੱਕ ਮੈਗ ਤੇ ਬਹਿਸ ਕਰਦੇ ਅਗਲੇ ਵੱਲ ਦੀ ਗੱਲ।
ਵਾਹ ਜੀ ਵਾਹ। ਕਹਿੰਦਾ ਮਿਹਨਤ ਕਰਕੇ ਮਸਲ ਬਣਾਏ, ਜੋ ਪੱਥਰ ਤੇ ਲੀਕਾਂ ਆ ਜੋਸ਼ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ। ਹੁੰਦੀ ਖੇਡ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ, ਪੁੱਟੇ ਵਾਲਿਆ ਜ਼ੋਰ ਲੱਗਦਾ ਲੱਗਦਾ ਚੜੀ।
ਜ਼ੋਰ ਲੱਗਦਾ ਚੜੀ ਜਵਾਨੇ, ਕਿ ਦੇ ਵਾਲਿਆ ਜ਼ੋਰ ਲੱਗਦਾ, ਜ਼ੋਰ ਲੱਗਦਾ ਚੜੀ ਜਵਾਨੇ।
ਕਹਿੰਦਾ ਮੱਝਾਂ ਸਾਲ ਸਾਲ ਚੁੰਗੀਆਂ ਬੂਰੀਆਂ, ਮਾਂ ਨੇ ਕੁੱਟ-ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ। ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨੀ ਤਾਰੀਫਾਂ ਹੁੰਦੀਆਂ, ਨਾ ਬੋਲਦਾ ਸਪੀਕਰਾਂ 'ਚ ਮੇਰਾ, ਐਵੇਂ ਨੀ ਤਾਰੀਫਾਂ ਹੁੰਦੀਆਂ।
ਹੈਲੋ ਹੈਲੋ, ਮੀਏਵਾਲ ਤੋਂ ਸਾਡੇ ਕੋਲ ਸਰਪੰਚ ਸਾਹਿਬ ਪਹੁੰਚੇ ਆ, ਉਹਨਾਂ ਦਾ ਇੱਥੇ ਆਏ ਤੇ ਜੀ ਆਇਆਂ ਆਖਦੇ ਆ ਜੀ ਉਹਨਾਂ ਨੂੰ, ਤੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਧੰਨਵਾਦ ਜੀ।
ਹਾਂਜੀ, ਧੰਨਵਾਦ ਹੈ। ਕਹਿੰਦੇ ਬੱਲੇ ਬੱਲੇ ਗੱਲ ਗਈ ਹੈ ਕਿ ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ, ਜੇ ਕੀਤੀ ਹੋਵੇ ਮਿਹਨਤ ਤਾਂ ਬੋਲਦਾ। ਪੱਥਰ ਜਿਹਾ ਹੋ ਕੇ ਜ਼ਿੰਦਗੀ ਨੂੰ ਜਿਉਣਾ ਪੈਂਦਾ ਹੈ। ਨਾਮ ਤਾਂ ਘਰ ਦੇ ਰੱਖ ਦਿੰਦੇ, ਪਰ ਆਪ ਨੂੰ ਬਣਾਉਣਾ ਪੈਂਦਾ ਹੈ। ਬੈਂਸ ਸਾਹਿਬ, ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਨਾਮ ਬਣਦੇ ਹੈ। ਉਧਰਲੇ ਪਾਸੇ ਗੱਲਾਂ ਸਿਰੇ ਲੱਗੀਆਂ ਪਈਆਂ, ਕੁਸ਼ਤੀ ਲਾਸਟ ਹੈ ਕਿ ਬੁਰੀ ਬਿਮਾਰੀ ਚੱਲ ਪਈ ਜਰਦਾ, ਥੁੱਕ ਨਾਲ ਤਲੀਆਂ ਲਿੱਪੀਆਂ ਨੇ। ਕਈ ਤਾਂ ਲਾਉਂਦੇ ਟੀਕੇ ਮਿੱਤਰੋ, ਕਈਆਂ ਨੇ ਗੋਲੀਆਂ ਫੱਕੀਆਂ ਨੇ। 1 ਲੱਖ ਦੀ ਮੱਝ ਆਉਂਦੀ, ਔਖੀਆਂ ਪੀਣੀਆਂ ਲੱਸੀਆਂ ਨੇ। ਉਹ ਕਮਲੀ ਦੁਨੀਆ ਨੇ ਪਾਈਆਂ ਮੌਤ ਨੂੰ ਜੱਫੀਆਂ, ਕਮਲੀ ਦੁਨੀਆ ਨੇ ਪਾਈਆਂ ਮੌਤ ਨੂੰ ਜੱਫੀਆਂ।
ਉਧਰ ਅਸਲਮ ਸਾਡਾ ਭਰਾ ਘੁਲਦਾ ਵੀ ਵਧੀਆ, ਗਾਉਂਦਾ ਵੀ ਬੜਾ ਵਧੀਆ ਹੈ, ਸੰਨੀ ਬਾਈ ਦਾ ਚੇਲਾ ਹੈ।
ਹਾਂ, ਡਾਕਟਰ ਮੀਏਵਾਲ
ਹਾਂਜੀ,
ਹੈਲੋ
ਤੋਂ, ਡਾਕਟਰ ਸਾਹਿਬ ਮੀਏਵਾਲ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਅਸੀਂ ਧੰਨਵਾਦ ਕਰਦੇ ਹਾਂ। ਹਾਂਜੀ, ਕਰੋ ਗੱਲ ਮੈਂ ਤੇ।
ਹੈਲੋ, ਮਾਲੜੀ ਤੋਂ ਅੰਗਾ ਪੰਚ ਸਾਹਿਬ ਜੀ ਪਹੁੰਚੇ ਸਾਡੇ ਦਰਮਿਆਨ, ਉਹ ਸਟੇਜ ਤੇ ਆ ਕੇ ਆਪਣਾ ਮਾਨ ਸਨਮਾਨ ਲੈ ਲੈਣ। ਮਾਲੜੀ ਤੋਂ ਪੰਚ ਸਾਹਿਬ ਅੰਗਾ ਪੰਚ ਸਾਡੇ ਦਰਮਿਆਨ ਪਹੁੰਚੇ ਆ, ਉਹ ਸਟੇਜ ਤੇ ਆ ਕੇ ਆਪਣਾ ਮਾਨ ਸਨਮਾਨ ਲੈ ਲਓ।
ਹਾਂਜੀ,
ਵਾਹ ਜੀ ਵਾਹ। ਅਸਲਮ ਭਰਾ ਦੀ ਫਰਮਾਇਸ਼ ਹੈ, ਕਹਿੰਦਾ ਚਿੱਟੀ ਚਾਦਰ ਵਾਲਾ ਸ਼ੇਰ ਜਿਹੜਾ ਜ਼ਰੂਰ ਸੁਣਾ ਦਿਓ। ਕਹਿੰਦਾ ਸਫ਼ਰ ਜ਼ਿੰਦਗੀ ਦਾ ਜਦੋਂ ਹੈ ਮੁੱਕ ਜਾਣਾ, ਸੁੱਤੇ ਪਏ ਨੇ ਫੇਰ ਅਸੀਂ ਉੱਠਣਾ ਨਹੀਂ, ਚਿੱਟੀ ਚਾਦਰ ਦੀ ਮਾਰ ਨਹੀਂ ਬੁੱਕਲੇ ਅਸੀਂ ਤੁਰ ਪੈਣਾ, ਕਿਸੇ ਨੂੰ ਪੁੱਛਣਾ ਨਹੀਂ, ਸਾਨੂੰ ਜਾਂਦਿਆਂ ਕਿਸੇ ਨੇ ਰੋਕਣਾ ਨਹੀਂ, ਅਸੀਂ ਰੋਕਿਆ ਕਿਸੇ ਦੇ ਰੁਕਣਾ ਨਹੀਂ। ਆ 4 ਦਿਨ ਪੈਣੀ ਕਾਮਾਂ ਵਾਲੀ ਅਸਲਮ, ਮੁੜ ਕੇ ਨਾ ਵੀ ਕਿਸੇ ਨੇ ਸਾਡਾ ਪੁੱਛਣਾ ਨਹੀਂ। ਕਿਉਂਕਿ ਬੰਦਾ ਚੰਗਾ ਹੋਵੇ ਲੋਕੀ ਤਾਂ ਹੀ ਚੇਤੇ ਕਰਦੇ ਆ। ਬਾਬਾ ਬੁੱਲ੍ਹੇ ਸ਼ਾਹ ਜੀ ਲਿਖਦੇ ਨੇ ਕਿ ਇੱਥੇ ਸਭ ਮੁਸਾਫਿਰ ਕਿਸੇ ਨਾ ਭਾਈ ਰਹਿਣਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਮੁੜਨਾ ਪੈਣਾ। ਇੱਕ ਦਿਨ ਤਾਰ ਨੇ ਟੁੱਟ ਜਾਣਾ, ਜਦ ਬੱਸ ਡਾਡੇ ਤੇ ਪੈਣਾ, ਤੂੰਬਾ ਜਿੰਦੜੀ ਦਾ ਸਦਾ ਨਹੀਂ ਵੱਜਦਾ ਰਹਿਣਾ, ਤੂੰਬਾ ਜਿੰਦੜੀ ਦਾ ਸਦਾ ਨਹੀਂ ਵੱਜਦਾ ਰਹਿਣਾ। ਪਰ ਇਧਰ ਬੱਬਰ ਸ਼ੇਰੇ ਦਾ ਮਲਜੁੱਧ ਜਿਹੜਾ ਚੱਲਦਾ, ਕਹਿੰਦਾ ਬੋਲਦੀ ਟਟੀਰੀ ਜਦੋਂ ਚੌਥੇ ਪੈਰ ਨੂੰ, ਉਦੋਂ ਮੈਂ ਲੁੱਠ ਲਾਉਂਦੇ ਨੇ ਰਮਾਲੀਆਂ, ਸੂਈ ਦੇ ਨੱਕੇ ਚੋਂ ਸੋਨੀ ਪੈਂਦਾ ਲੰਘਣਾ, ਕਰਨੀਆਂ ਗੱਲਾਂ ਉਂਝ ਨੇ ਸੁਖਾਲੀਆਂ। ਕਿ ਇੱਕੋ ਦਿਨ ਜਾਂਦਾ ਨੀ ਸਟਾਰ ਬਣਿਆ, ਔਰ ਰੋੜਾ ਰੋੜਾ ਲਾ ਕੇ ਮਹਿਲ ਜਾਂਦੇ ਨੇ ਚਿਣੇ, ਇੱਕੋ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ ਨੋਟ ਜਾਂਦੇ ਨਹੀਂ ਗਿਣੇ।
ਹੈਲੋ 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 ਸ਼ੇਬੇ ਸੇ, ਇੱਕ ਮਿੰਟ ਮੇਰਾ ਵੀਰ।
ਹਾਂਜੀ,
ਸਾਡੇ ਨਾ ਨਗਰ ਦੇ ਸਾਡੇ ਬੜੇ ਸੂਝਵਾਨ ਸੀਨੀਅਰ ਮੈਂਬਰ ਗੁਰਦਿਆਲ ਸਿੰਘ ਸਵਾਮੀ ਜੀ, ਜੇ ਕਿਤੇ ਸਾਡੀ ਆਵਾਜ਼ ਸੁਣਦੇ ਹੋਣ ਤਾਂ ਸਟੇਜ ਤੇ ਆ ਕੇ ਸੰਪਰਕ ਕਰਨ ਜੀ। ਉਹਨਾਂ ਨੇ ਅੰਗਾ ਸਰਪੰਚ ਮਾਲੜੀ ਤੋਂ।
ਗੁਰਦਿਆਲ ਸਿੰਘ ਜੀ ਨੂੰ ਚੰਨਣ ਸਿੰਘ ਜੀ ਉਹਨਾਂ ਦਾ ਜਿਹੜੇ ਸਤਨਾਮ ਸਿੰਘ ਤੇ ਜੀਤ ਸਿੰਘ ਨੇ ਪੈਸੇ ਭੇਜੇ ਆ, ਇਹਨਾਂ ਦੇ ਥਰੂ ਭੇਜੇ, ਉਹਨਾਂ ਦਾ ਮਾਨ ਸਨਮਾਨ ਆ ਕੇ ਲੈਣਗੇ।
ਵਾਹ ਜੀ ਵਾਹ। ਉਧਰ ਗੌਰਵ ਮਾਛੀਵਾੜੇ ਵਾਲਾ ਉੱਪਰਲੇ ਪਾਸੇ, ਹੇਠਲੇ ਪਾਸੇ ਧਰਮਿੰਦਰ ਹੈ। ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਔਰ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਲਓ ਮੁੜ ਹੋ ਗਏ।
ਕਿ ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਉਂਝ ਮੀਣੀਆਂ ਦੇ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ। ਆਓ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਆਓ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਫਸ ਜਾਂਦੇ ਆ, ਅੜ ਜਾਂਦੇ ਆ। ਇਧਰਲੇ ਪਾਸੇ ਗੱਲਾਂ ਸਿਰੇ ਲੱਗਦੀਆਂ ਹੋਈਆਂ ਖੇਡ ਦੇ ਮੈਦਾਨ ਦੇ ਵਿੱਚ। ਸੋ ਕਹਿੰਦੇ ਹਥਿਆਰ ਵੀ ਬਣਦਾ ਪਿੱਤਲ ਤੋਂ ਤੇ ਟੱਲ ਵੀ ਬਣਦਾ ਪਿੱਤਲ ਦਾ, ਵਿੱਚ ਦਵਾਈਆਂ ਪੈਂਦਾ ਜੋ ਸੱਕ ਹੈ ਕਿੱਕਰ ਦਾ। ਸੰਧੂਆ ਨਾਲ ਸਾਈਆਂ ਦੇ ਯਾਰੀ ਉਦੋਂ ਸਾਬਤ ਹੋ ਜਾਂਦੀ ਏ। ਜੇ ਜਾਈਏ ਕਹਿੰਦੇ ਜਾਣਾ ਹੋਵੇ ਮੋਗੇ ਤੇ ਮੂੰਹੋਂ ਨਕੋਦਰ ਨਿਕਲਦਾ, ਜੇ ਜਾਣਾ ਹੋਵੇ ਮੋਗੇ ਤੇ ਮੂੰਹੋਂ ਨਕੋਦਰ ਨਿਕਲਦਾ। ਮਸਤਾਂ ਵਲੀਆਂ ਦੀ ਧਰਤੀ ਹੈ, ਇੱਥੇ ਲੱਖਾਂ ਦਾ ਦਰਬਾਰ।
ਹੈਲੋ
ਜੀ ਸਰ, ਜੀ ਸਰ।
ਹੈਲੋ। ਤੇ ਮਨੋਜ ਸਿੰਘ ਜੀ ਆਪਣਾ ਨਾਮ ਲੈਣਗੇ ਜੀ, ਸਨਮਾਨ ਲੈਣਗੇ। ਜੁਝਾਰ ਸਿੰਘ ਮੰਗੀ ਉਹਨਾਂ ਦੇ ਪਰਿਵਾਰ ਚੋਂ ਕੋਈ ਹੈਗਾ ਤਾਂ ਉਹ ਵੀ ਆਪਣਾ ਨਾਮ ਮਾਨ ਸਨਮਾਨ ਲੈ ਜਾਓ।
ਸ਼ਾਬਾਸ਼। ਤੇ ਲੋ ਜੀ, ਕੁਸ਼ਤੀ ਬੜੀ ਵਧੀਆ ਚੱਲਦੀ ਹੈ। ਕਹਿੰਦੇ ਲੋਕੀ ਅੱਜ ਭੁੱਲ ਗਏ ਸਲੀਕਾ ਪਿਆਰ ਦਾ, ਉਹ ਚੱਲ ਪਿਆ ਕੰਮ ਯਾਰੋ ਲੁੱਟ ਮਾਰਦਾ, ਹਰ ਬੰਦਾ ਪਾਰਟੀ ਬਣਾਈ ਫਿਰਦਾ, ਆਹ ਝੰਡੇ ਵਿੱਚ ਡੰਡਾ ਜਿਹਾ ਫਸਾਈ ਫਿਰਦਾ। ਕਿ ਲੱਗ ਪਈ ਸ਼ਹੀਦਾਂ ਦੀ ਉਡਾਉਣ ਖਿੱਲੀ ਜੀ, ਕਿਹਦਾ ਕਿਹਦਾ ਬਦਲੂ ਇਤਿਹਾਸ ਦਿੱਲੀ ਜੀ। ਆਓ ਜੈ ਜੈਕਾਰ ਆਪਣੀ ਬੁਲਾਉਣ ਲੱਗ ਪਏ, ਕਿ ਚੇਲੇ ਅੱਜ ਗੁਰੂ ਨੂੰ ਸਿਖਾਉਣ ਲੱਗ ਪਏ। ਆਓ ਚੇਲੇ ਅੱਜ ਗੁਰੂ ਨੂੰ ਸਿਖਾਉਣ ਲੱਗ ਪਏ।
ਸਮਾਂ ਤਰਲੋਕ ਸਿੰਘ ਤੋਕੀ, ਜਿੱਥੇ ਮੇਰੀ ਆਵਾਜ਼ ਸੁਣਦਾ ਹੋਵੇ ਸਟੇਜ ਤੇ ਆ ਕੇ ਪਹੁੰਚੇ।
ਹਾਂ, ਨਵੇਂ ਪਿੰਡ 25 ਤਰੀਕ ਨੂੰ ਦੰਗਲ ਹੋਇਆ ਮੇਰੇ ਵੀਰੋ, ਜਿਹਦੇ ਵਿੱਚ ਗੌਰਵ ਨੇ ਕਹਿੰਦੇ ਜਿੱਤ ਪ੍ਰਾਪਤ ਕੀਤੀ।
ਤਰਲੋਕ ਸਿੰਘ ਤੋਕੀ।
ਨਵਾਂ ਪਿੰਡ ਦੋਨੇਵਾਲ ਦੇ ਵਿੱਚ ਵੀ ਤਿੰਨ ਵੱਡੇ ਪਟਕੇ ਸੀਗੇ, 1,55,000।
ਓ ਹੋ ਹੋ ਹੋ, ਆ ਕੌਣ ਜਿੱਤਿਆ?
ਉਹ ਗੌਰਵ ਮਾਛੀਵਾੜਾ ਵਾਲਾ, ਮਾਛੀਵਾੜਾ ਵਾਲਾ ਇਹ ਹੈ
ਆ ਗੌਰਵ ਮਾਛੀ ਵਾਲਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਬਈ। ਤਾੜੀ ਮਾਰਿਓ, ਕੁਸ਼ਤੀ ਵਧੀਆ ਲੱਗੀ। ਓ ਬੱਲੇ ਬੱਲੇ, ਸਿਰਾ ਕਰਾ ਗਿਆ ਮੁੰਡਾ ਸਿਰਾ।
ਲਾ ਦਿਓ ਤਾੜੀਆਂ ਜ਼ੋਰਦਾਰ, ਇੱਕ ਤਾੜੀ ਲੈਮਨ ਭਲਵਾਨ ਜੀ ਦੇ ਨਾਂ ਤੇ ਵੀ ਲਾ ਦਿਓ ਜ਼ੋਰਦਾਰ ਬਈ।
ਸ਼ਾਇਦ 10 ਸਕਿੰਟ ਰਹਿ ਗਏ ਸੀ ਕੁਸ਼ਤੀ ਦੇ। ਦੇਖ ਲਓ, ਕੁਸ਼ਤੀ ਕਹਿੰਦੇ ਰੇਤ ਦੀ ਕੰਧ ਆ, ਇੱਥੇ ਪਤਾ ਲੱਗਦਾ ਨਹੀਂ ਤੇ ਸਮਾਂ ਹੋ ਚੱਲਿਆ ਸੀ, 10 ਸਕਿੰਟ ਰਹਿੰਦੇ ਸੀ ਕੁਸ਼ਤੀ ਦੇ। ਬਈ Hussainpur ਵਾਲਿਆਂ ਨੂੰ ਮੁਬਾਰਕਾਂ, ਦੋਨੇ ਕੁਸ਼ਤੀਆਂ ਜਿਹੜੀਆਂ ਉਹ ਨਿਬੜ ਗਈਆਂ ਤੇ ਬਹੁਤ ਬਹੁਤ ਸਾਰੀ ਛਿੰਝ ਕਮੇਟੀ ਨੂੰ, ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈਆਂ।
ਵਾਹ ਜੀ ਵਾਹ,
ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਅਗਲੇ ਸਾਲ ਫੇਰ ਇੱਥੇ ਮਿਲਣ ਦਾ ਮੌਕਾ ਮਿਲੇ। ਦੋਨੇ ਮੇਰੇ ਕਮੈਂਟਰ ਬੜੇ ਵੀਰ ਮੇਰੇ ਰਸੀਲੇ ਕਮੈਂਟਰ ਸੀ, ਤੁਹਾਡਾ ਵੀ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ ਲੈਮਰ ਪਹਿਲਵਾਨ ਜੀ, ਨਵਾਂ ਪਿੰਡ ਕਾਲੀਆਂ ਖਾੜਾ ਹੈ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ, ਵੱਡਾ ਧੰਨਵਾਦ। ਐਨੀ ਸੇਵਾ ਐਂਕਰ ਸ਼ੇਬ ਦੀ ਪ੍ਰਦਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੀਤ ਸਿੰਘ ਬੋਪਾ ਰਾਏ, ਜਗੀਰ ਸਿੰਘ ਬੋਪਾ ਰਾਏ, ਉਹਨਾਂ ਦੇ ਪਰਿਵਾਰ ਚੋਂ ਕੋਈ ਵੀ ਮੈਂਬਰ ਹੋਵੇ ਤਾਂ ਆਪਣਾ ਮਾਨ ਸਨਮਾਨ ਆ ਕੇ ਪ੍ਰਾਪਤ ਕਰੇ ਜੀ।
ਲੋ ਜੀ, ਸਾਰੀ ਸੰਗਤ ਦਾ ਅਸੀਂ ਕੋਟਰ ਕੋਟਰ ਧੰਨਵਾਦ ਕਰਦੇ ਆਂ। ਜਿੰਨੀਆਂ ਵੀ ਸੰਗਤਾਂ ਸਾਡੇ ਪਿੰਡ 'ਚ ਚੱਲ ਕੇ ਆਈਆਂ, ਬਾਹਰੋਂ, ਨੇੜੋਂ, ਦੂਰੋਂ, ਸ਼ਹਿਰਾਂ, ਪਿੰਡਾਂ 'ਚੋਂ, ਮਹੱਲਿਆਂ 'ਚੋਂ, ਕਸਬਿਆਂ 'ਚੋਂ, ਡੇਰਿਆਂ ਤੋਂ, ਅਸੀਂ ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਆਂ। ਕਮਲ ਮੇਰਾ ਵੀਰ ਜੋ ਕੁਸ਼ਤੀ ਦਾ ਰਿਪੋਰਟਰ ਹੈ, ਮੈਂ ਧੰਨਵਾਦ ਕਰਦਾ ਲੈਂਬਰ ਸਿੰਘ ਭਲਵਾਨ ਜੀ ਹੋਰਾਂ ਦਾ ਵੀ, ਨਗਰ ਨਿਵਾਸੀਆਂ ਦਾ, ਸਮੁੱਚੀ ਕੈਮਰਾਮੈਨ ਟੀਮ, ਬਾਬੇ ਦੇ ਸੇਵਾਦਾਰ ਔਰ ਨੌਜਵਾਨ ਭਰਾਵਾਂ ਦਾ।
ਮੰਗੇ।
ਚਲੋ ਜੀ, ਉਧਰ ਕਮਲ ਪਹਿਲਵਾਨ ਜੀ ਸ਼ੰਕਰ, ਉਹਨਾਂ ਵੱਲੋਂ ਟਰੈਕ ਸੂਟ ਦੇ ਨਾਲ ਲੈਮਰ ਪਹਿਲਵਾਨ ਜੀ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਣਾ, ਨਾਲੇ ਸੁੱਖੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਇਹ ਕਮਲ ਪਹਿਲਵਾਨ ਜੀ, ਇਹ ਨਹੀਂ ਭਲਵਾਨਾਂ ਦਾ ਟਰੈਕ ਸੂਟ ਹੀ ਚੱਲਦੇ, ਕਹਿੰਦਾ ਕੋਟ ਪੈਂਟ ਪਾਇਆ ਤੇ ਲੈ।
Hello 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 ਵੀਰੇ, ਚੁੱਪ ਚੁੱਪ, ਸ਼ਾਂਤੀ। ਉਹ ਐਵੇਂ ਕਹਿੰਦੇ ਨਹੀਂ ਉਹ ਮਾਝੇ ਵਾਲੇ, ਉਹ ਐਵੇਂ ਕਹਿੰਦੇ ਨਹੀਂ ਉਹ ਮਾਝੇ ਵਾਲੇ, ਫੜ ਤੋਣੋਂ ਸਿੱਟ ਲੈਂਦੇ।
Hello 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 hello, please ਯਾਰ ਇੱਕ ਮਿੰਟ, ਤੈਨੂੰ ਖੁੱਲਾ ਸਮਾਂ ਦੇਵਾਂਗੇ ਸਾਬੀ, 2 ਮਿੰਟ ਰੁਕ ਮੇਰਾ ਵੀਰ। ਕੋਈ ਸਾਡੇ ਸਨਮਾਨ
ਠੀਕ ਹੈ ਜੀ, ਧੰਨਵਾਦ।
ਸਾਡੇ ਥੋੜੇ ਜਿਹੇ ਮਾਨ ਸਨਮਾਨ ਕਰਨ ਵਾਲੇ ਆ ਗੁਰਮੀਤ ਸਿੰਘ ਬੋਪਾਰਾਏ,
ਸਾਲਿਆ ਦਿਮਾਗ।
ਕੁਲਦੀਪ ਭਾਜੀ ਨਾ, ਕੁਲਦੀਪ ਭਾਜੀ ਨਾ, ਆ ਜਾ ਮੇਰਾ ਵੀਰ, ਆ ਜਾ ਆ ਜਾ ਆ ਜਾ, ਏਦਾਂ ਨਹੀਂ ਯਾਰ, ਮਾਨ ਸਨਮਾਨ ਰਹਿੰਦਾ ਅਜੇ, ਅਸੀਂ ਨਿਗਾਹ ਤੁਹਾਡੇ ਵਾਲੀ ਹੈ ਸਾਡੀ। ਪਹਿਲਾਂ ਸਨਮਾਨ ਕਰੋ ਤੁਸੀਂ ਜਿਹੜੇ ਬਾਈ ਬਾਹਰੋਂ ਆਏ, ਤੁਹਾਡਾ ਤਾਂ। ਹੈਲੋ ਕੁਲਦੀਪ ਭਾਜੀ, ਚਾਚਾ ਹੋ ਨਾਲ ਯਾਰ, ਚਾਰ ਕੁ ਜਣੇ ਪੰਜ ਸਾਹਿਬ ਮਨ ਸਿੰਘ ਹੋਇਆ ਕਰੋ ਚਾਰ ਕੁ ਜਣਿਆਂ ਨਾਲ ਯਾਰ, ਸੋਹਣਾ ਲੱਗਦਾ ਆ। ਕੁਲਦੀਪ ਭਾਈ ਸਾਡੇ ਸਨਮਾਨਯੋਗ ਮੱਖਣ ਭਾਜੀ। ਇਸ ਤੋਂ ਬਾਅਦ ਸਾਡੇ ਗੁਰਮੀਤ ਸਿੰਘ ਬੋਪਾਰਾਏ ਤੇ ਜਗੀਰ ਸਿੰਘ ਬੋਪਾਰਾਏ ਦੇ ਪਰਿਵਾਰ ਵੱਲੋਂ ਕੋਈ ਵੀ ਮੈਂਬਰ ਹੋਵੇ, ਸਾਡਾ ਦਿਲਬਾਗ ਸਿੰਘ ਪੰਚੋ ਸਨਮਾਨ ਲੈਣਗੇ। ਪਰਮਜੀਤ ਸਿੰਘ ਸਾਡਾ ਘੋਗੀ ਸਰਪੰਚ ਵੱਲੋਂ ਕੋਈ ਵੀ ਹੋਵੇ।
ਇਸ ਤੋਂ ਬਾਅਦ ਸਾਡੇ ਅਸ਼ਨੀ ਟੈਂਟ ਮਾਲੜੀ ਵਾਲੇ, ਉਹ ਵੀ ਆ ਕੇ ਆਪਣਾ ਸਨਮਾਨ ਲੈ ਜਾਣ, ਮੇਰਾ ਵੀਰ ਬਣਿਆ। ਸਾਡੇ ਬਹੁਤ ਦੇਰ ਤੋਂ ਸਾਡਾ ਸਾਥ ਦੇ ਰਹੇ ਲਾਈਵ ਸਟੂਡੀਓ ਗੁਰੂ ਨਾਨਕ, ਸ਼੍ਰੀ ਗੁਰੂ ਨਾਨਕ ਸਟੂਡੀਓ ਤੋਂ ਆ ਕਰਿਓ ਸਨਮਾਨ। ਸਾਡੇ ਮਾਮਾ ਜੀ ਗੁਰੂ ਨਾਨਕ ਸਟੂਡੀਓ ਤੋਂ ਬੜੀ ਦੇਰ ਤੋਂ ਸਾਡਾ ਲਾਈਵ ਤੇ ਸਾਥ ਦੇ ਰਹੇ ਆ ਜੀ। ਉਸ ਤੋਂ ਬਾਅਦ ਸਾਡੇ ਅਨਾਉਂਸਰ ਤੇ ਸਾਡੇ ਛਿੰਝ ਦੀ ਜਾਨ ਲੈਂਬਰ ਸਿੰਘ ਭਾਜੀ, ਆ ਜਾਓ ਮੇਰਾ ਵੀਰ ਫਟਾਫਟ। ਲੈਂਬਰ ਭਾਈ ਦੇ ਪੈਸੇ ਤਾਂ ਪਾ ਦਿਓ। ਲੈਂਬਰ ਭਾਈ ਦੇ ਪੈਸੇ।
ਇੱਥੇ ਹੀ ਹੋਣਾ, ਕਿਸੇ ਦੇ ਲੈ ਗਿਆ ਹੋਣਾ ਬੰਦਾ।
ਸਾਡਾ ਗੁਰਬਾਜ ਛੋਟਾ ਮੁੰਡਾ ਦੇਖਿਓ, ਤੇਜੇ ਦਾ ਛੋਟਾ ਮੁੰਡਾ ਕਿਤੇ ਕਿਸੇ ਕੋਲ ਹੋਵੇ ਤਾਂ। ਤੇਜੇ ਦਾ ਮੁੰਡਾ ਗੁਰਬਾਜ ਜੇ ਮਿਲ ਕਿਸੇ ਨਾਲ ਖੇਡਦਾ ਤਾਂ ਮੈਂ ਕਿਰਪਾ ਕਰਕੇ ਸੰਪਰਕ ਕਰਨ ਸਟੇਜ ਤੇ ਆ ਕੇ।
ਉਹ ਦਿਓ
ਇੱਕ ਹੋਰ 5 ਕਿਲੋ ਘੇ ਆਇਆ ਹੋਇਆ ਸਾਡੇ ਜੀ, ਉਹ ਭਲਵਾਨ ਉਮੇਸ਼ ਮਥਰਾ ਜੀ ਨੂੰ ਕਿਰਪਾ ਕਰਕੇ, ਮਥਰਾ ਸਾਹਿਬ ਉਹ ਵੀ ਸਨਮਾਨ ਲੈ ਜਾਓ ਆਪਣਾ।
ਨਹੀਂ ਆਇਆ।
ਮੰਗੇ ਮੇਰਾ ਵੀਰ ਆਪਣਾ ਸਨਮਾਨ ਲੈ ਜਾ।
ਆ ਚੱਕੋ ਯਾਰ, ਇੱਕ ਦਿਓ ਫੋਟੋ।
ਉਹ ਭਾਜੀ ਪਹਿਲਾਂ ਇਹਨਾਂ ਨੂੰ ਦੇ
ਕਿਹਨਾਂ ਨੂੰ? ਆਹੋ ਵੀ ਉਹ ਦੋ ਆਪਾਂ ਕੱਢ ਲੈਣੇ ਆ, ਦੇ ਤੇ ਆ।
ਦੇ। ਸੌਰੀ ਯਾਰ, ਬਿੱਲੇ ਭਾਜੀ ਜਗੀਰ ਸਿੰਘ ਦੇਤੀਆਂ।
ਇੱਧਰ ਦਿਓ, ਮੰਗੇ ਦਾ ਦਿਓ।
ਮੰਗੇ ਭਲਵਾਨ ਜੀ ਉੱਪਰ ਦੀ ਆਓ, ਇਦਾਂ ਨਹੀਂ ਯਾਰ, ਉੱਪਰ ਦੀ ਆਓ ਯਾਰ। ਦੇ ਆ ਦੇ ਆ ਦੇ ਆ। ਸਾਰੇ ਨੌਜਵਾਨ ਵੀਰਾਂ ਦਾ ਬੜਾ ਧੰਨਵਾਦ, ਉਹਨਾਂ ਦਾ ਸਾਂਝਾ ਸਨਮਾਨ। ਸਾਡਾ ਬਿੰਦੀ ਚਾਚਾ, ਬਿੰਦਰ ਸਿੰਘ ਚਾਚਾ, ਹੋ ਗਿਆ ਸਨਮਾਨ।
ਰੁਕ ਜਾ ਪਹਿਲਾਂ ਦੇ।
ਆ ਜਾ ਆ ਜਾ, ਇਦਾਂ ਨਾ ਕਰ ਯਾਰ, ਤੈਨੂੰ ਪਤਾ ਮਾੜਾ ਮੋਟਾ ਸਾਨੂੰ ਚੇਤਾ ਭੁੱਲ ਜਾਂਦਾ।